ਮੇਰੇ ਨਾਲ ਕੀ ਕਰਨ ਦਿਆ ਵਾ?
ਰੁਪਿੰਦਰ ਦਾ ਫੋਨ। ਹੈਲੋ।
ਲਵਲੀ ਤਾਂ ਗਿਆ ਆ ਘੁੰਮਣ ਫਿਰਨ, ਤੂੰ ਮਗਰੋਂ ਹੀ ਉਹਦੇ ਨਾ ਇਹਨੂੰ ਪੇਕੇ ਕੱਢ।
ਜੇ ਭੈਣ ਜੀ ਤੁਸੀਂ ਇੱਦਾਂ ਦੀਆਂ ਗੱਲਾਂ ਕਰੋਗੇ ਨਾ, ਤੇ ਫਿਰ ਮੇਰੇ ਵੱਲੋਂ ਹੱਥ ਖੜੇ ਆ। ਮੈਂ ਨਹੀਂ ਉਹ ਤੁਹਾਡੀ ਕੋਈ ਵੀ ਮਦਦ ਕਰ ਸਕਦਾ ਤੇ ਨਾ ਹੀ ਮੈਂ ਉਹਨਾਂ ਨੂੰ ਕਾਰ ਵੱਲੋਂ ਕਹਿਣਾ ਹੀ ਓ, ਤੇ ਮੇਰੇ ਹੱਥ ਖੜੇ ਜੇ।
ਇੱਕ ਤੇ ਗਰਮੀ ਬੜੀ ਆ ਉਤੋਂ। ਚੱਲ ਕੋਈ ਨਹੀਂ ਆ, ਜੇ ਪ੍ਰਾਹੁਣਿਆਂ ਦੀ ਸੇਵਾ ਪਾਣੀ ਕਰੂੰਗੀ ਨਾ ਤੇ ਆਪਣੀ ਹੀ ਘਰ ਦੇ ਵਿੱਚ ਇੱਜ਼ਤ ਵਧਣੀ ਆ।
ਨਹੀਂ, ਜ਼ਿਆਦਾ ਥੱਕ ਗਈ ਏਸੀ ਲਾ ਕੇ ਬਹਿ ਗਈ ਆ। ਬਿੱਲ ਕਿਹਨੇ ਦੇਣਾ ਹੁੰਦਾ ਵਾ?
ਆਹੋ, ਟੈਨਸ਼ਨ ਜੀ ਚ ਹੀ ਪਾਤਾ ਵਾ।
ਉਹ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਕਾਹਦੀ ਆ?